ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਾਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਫਿਰ ਹਾਜ਼ਰ ਹਾਂ Sant singh Maskeen ji ਦੀ ਬੜੀ ਹੀ ਪਿਆਰੀ ਕਥਾ ਲੈ ਕੇ। ਕਥਾ ਦਾ ਟਾਈਟਲ ਹੈ ਅਨਲ ਹੱਕ। ਪਹਿਲਾਂ ਚੱਲ ਕੇ ਕਥਾ ਸੁਣਦੇ ਹਾਂ, ਫਿਰ ਕਰਾਂਗੇ ਇਸ ਤੇ ਵਿਚਾਰ।
ਅਨਲ ਹੱਕ ਦਾ ਮਤਲਬ ਹੈ ਮੈਂ ਬ੍ਰਹਮ ਹੋ ਗਿਆ, ਮੈਂ ਹੱਕ ਦਾ ਰੂਪ ਹੋ ਗਿਆ। ਹੱਕ ਕਹਿੰਦੇ ਨੇ ਸੱਚ ਨੂੰ, ਹਕੀਕਤ, ਸਚਾਈ, ਹੱਕ, ਸੱਚ। ਅਰਬੀ ਦੇ ਸੱਚ ਨੂੰ ਹੱਕ ਕਹਿੰਦੇ ਨੇ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਹੱਕ ਦੇ ਅਰਥ ਨੇ ਸੱਚ, ਅਨਲ ਹੱਕ। ਮਨਸੂਰ ਕਹਿਣ ਲੱਗਾ, ਮੈਂ ਹੱਕ ਹੋ ਗਿਆ, ਸੱਚ ਪ੍ਰਗਟ ਹੋ ਗਿਆ, ਮੈਂ ਸੱਚ ਦਾ ਰੂਪ ਹੋ ਗਿਆ। ਮੈਂ ਫਿਰ ਅਰਜ਼ ਕਰਾਂ, ਇਸੇ ਵਾਸਤੇ ਸਾਨੂੰ ਸਤਿਗੁਰ ਨੇ ਜੋਤਿਸ਼ ਦੇ ਚੱਕਰ ਦੇ ਵਿੱਚ ਨਹੀਂ ਪਾਇਆ, ਔਰ ਜੋਤਸ਼ੀਆਂ ਦੇ ਚੱਕਰ ਦੇ ਵਿੱਚ ਉਹੀ ਪੈਂਦੇ ਨੇ ਜੋ ਵਹਿਮ ਤੁਮਾਤ ਦੇ ਵਿੱਚ ਫਸੇ ਹੋਏ ਨੇ। ਵੈਸੇ ਜੋਤਿਸ਼ ਵਿੱਦਿਆ ਦਾ ਬਹੁਤ ਵੱਡਾ ਜਿਹੜਾ ਪ੍ਰਭਾਵ ਸਾਡੇ ਦੇਸ਼ ਦੇ ਵਿੱਚ ਪਿਆ ਹੈ, ਯੂਨਾਨ ਤੋਂ ਆਇਆ ਹੈ, ਇਹ ਵੀ ਮੈਂ ਅਰਜ਼ ਕਰ ਦਿਆਂ। ਗਣਿਤ ਜੋਤਿਸ਼ ਸੀ ਸਾਡੇ ਦੇਸ਼ ਦੇ ਵਿੱਚ, ਗਣਿਤ ਵਿੱਦਿਆ। ਇੱਕ ਸਾਲ ਪਹਿਲੇ ਦੱਸ ਦੇਣਾ ਸੂਰਜ ਨੂੰ ਗ੍ਰਹਿਣ ਲੱਗੇਗਾ, ਚੰਦਰਮਾ ਨੂੰ, ਇਹ ਗਣਿਤ ਜੋਤਿਸ਼ ਤੇ ਸੀ। ਲੇਕਿਨ ਫਲਤ ਜੋਤਿਸ਼, ਗ੍ਰਹਿ ਨਛੱਤਰਾਂ ਦਾ ਤੁਹਾਡੇ ਉੱਤੇ ਕੋਈ ਫਲ, ਇਹ ਫਲ ਮਿਲੇਗਾ ਤੇ ਇਹ ਫਲ ਮਿਲੇਗਾ, ਇਹ ਸਿਧਾਂਤਿਕ ਨੁਕਤੇ ਯੂਨਾਨ ਤੋਂ ਆਏ ਨੇ। ਸੁਕਰਾਤ ਬਹੁਤ ਵੱਡਾ ਆਪਣੇ ਜ਼ਮਾਨੇ ਦਾ ਜੋਤਸ਼ੀ ਸੀ ਯੂਨਾਨ ਦੇ ਵਿੱਚ। ਇੱਕ ਰਾਤ ਖਰਬੂਜ਼ਿਆਂ ਦੇ ਖੇਤ ਦੇ ਵਿੱਚ ਗ੍ਰਹਿ ਨਛੱਤਰਾਂ ਦਾ ਅਧਿਐਨ ਕਰ ਰਿਹਾ ਸੀ। ਰਾਤ ਸੀ ਤੇ ਹੌਲੇ ਹੌਲੇ ਚੱਲ ਵੀ ਰਿਹਾ ਸੀ। ਛੋਟੀ ਜਿਹੀ ਖੂਹੀ ਸੀ, ਉਹਦੇ ਚੋਂ ਪਾਣੀ ਕੱਢ ਕੇ ਖਰਬੂਜ਼ਿਆਂ ਨੂੰ ਸਿੰਚਿਆ ਜਾਂਦਾ ਸੀ ਖੇਤ ਨੂੰ, ਤੇ ਉਸ ਖੇਤ ਜੋ ਹੈ ਖੂਹ ਦੇ ਵਿੱਚ ਗਿਰ ਗਿਆ। ਚਲਦਿਆਂ ਚਲਦਿਆਂ, ਅੰਧੇਰਾ, ਬਨੇਰਾ ਹੈ ਨਹੀਂ ਸੀ, ਤੇ ਛੋਟੀ ਜਿਹੀ ਖੂਹੀ ਸੀ ਜਿਵੇਂ ਟੋਇਆ ਹੋਵੇ। ਖੇਤ ਦੀ ਰਖਵਾਲੀ ਇੱਕ ਬੁੱਢੀ ਬਿਰਧ ਮਾਤਾ, ਆਵਾਜ਼ ਜਦ ਆਈ ਤੇ ਉਹਨੂੰ ਪਤਾ ਚੱਲਿਆ ਖੂਹ ਦੇ ਵਿੱਚ ਕੋਈ ਜਾਨਵਰ ਗਿਰ ਗਿਆ ਹੈ, ਕੋਈ ਪਸ਼ੂ ਗਿਰ ਗਿਆ ਹੋਣਾ ਭੱਜਦਾ ਹੋਇਆ। ਲੇਕਿਨ ਅੰਦਰੋਂ ਬੰਦੇ ਦੀ ਆਵਾਜ਼ ਆਈ, ਮੈਨੂੰ ਕੱਢੋ, ਮੈਨੂੰ ਬਾਹਰ ਕੱਢੋ। ਤੇ ਉਸ ਬੁੱਢੀ ਮਾਂ ਨੂੰ ਇੱਕਦਮ ਸਮਝ ਆ ਗਈ, ਕੋਈ ਬੰਦਾ ਗਿਰ ਗਿਆ। ਖੈਰ, ਰੱਸਾ ਪਾਇਆ, ਬਹੁਤ ਡੂੰਘੀ ਖੂਹੀ ਨਹੀਂ ਸੀ, ਟੋਏ ਜਿਹਾ ਸੀ, ਪਾਣੀ ਨਿਕਲਦਾ ਸੀ। ਇਧਰ ਮੈਂ ਡਾਲਟਨਗੰਜ ਦੇ ਇਲਾਕੇ 'ਚ ਵੀ ਦੇਖਿਆ, 3-4 ਫੁੱਟ ਤੇ ਪਾਣੀ ਨਿਕਲ ਆਉਂਦਾ ਜ਼ਮੀਨ ਤੋਂ। ਰੱਸਾ ਪਾ ਕੇ ਉਸ ਮਾਈ ਨੇ ਖਿੱਚਿਆ, ਸੁਕਰਾਤ ਨੂੰ ਬਾਹਰ ਕੱਢਿਆ।
ਸੁਕਰਾਤ ਉਸ ਮਾਂ ਨੂੰ ਕਹਿੰਦਾ ਹੈ, ਮੈਂ ਬਹੁਤ ਵੱਡਾ ਨਜੂਮੀ ਹਾਂ, ਜੋਤਸ਼ੀ ਹਾਂ। ਬੜੇ ਬੜੇ ਉਲਮਾ, ਉਮਰਾ, ਰਾਜੇ, ਮਹਾਰਾਜੇ, ਬਾਦਸ਼ਾਹ ਮੇਰੇ ਕੋਲ ਸਮਾਂ ਪਹਿਲੇ ਮੰਗਦੇ ਨੇ, ਮੈਂ ਉਹਨਾਂ ਨੂੰ ਸਮਾਂ ਦੇਂਦਾ ਤੇ ਮੈਂ ਉਹਨਾਂ ਦਾ ਭਵਿੱਖ ਦੱਸਦਾ ਹੁੰਦਾ। ਤੂੰ ਕੱਲ੍ਹ ਆਵੀਂ ਮੇਰੇ ਕੋਲ, ਸਭ ਤੋਂ ਪਹਿਲਾਂ ਮੈਂ ਤੇਰਾ ਭਵਿੱਖ ਦੇਖਾਂਗਾ। ਤੂੰ ਰਾਤ ਨੂੰ ਮੇਰੇ ਤੇ ਪਰਉਪਕਾਰ ਕੀਤਾ, ਮੈਨੂੰ ਖੂਹੀ ਦੇ ਚੋਂ ਕੱਢਿਆ। ਹੱਸ ਕੇ ਉਹ ਬੁੱਢੀ ਮਾਂ ਕਹਿਣ ਲੱਗੀ, ਵੇ ਪੁੱਤਰਾ, ਮੇਰੀ ਉਡੀਕ ਨਾ ਕਰੀਂ, ਮੈਂ ਨਹੀਂ ਆਵਣਾ। ਕਿਉਂ? ਲੰਬੀ ਲਾਈਨ ਲੱਗਦੀ ਹੈ ਰੋਜ਼ ਮੇਰੇ। ਬੜੇ ਬੜੇ ਉਲਮਾ ਤੇ ਧਨਾਢ ਮੇਰੇ ਕੋਲ ਟਾਈਮ ਮੰਗਦੇ ਨੇ, ਵਕਤ ਮੰਗਦੇ ਨੇ। ਤੈਨੂੰ ਮੈਂ ਆਪ ਦੇ ਰਿਹਾ, ਤੂੰ ਪਹਿਲੇ, ਸਭ ਤੋਂ ਪਹਿਲਾਂ ਮੈਂ ਤੇਰਾ ਦੇਖਾਂਗਾ। ਮੇਰੀ ਉਡੀਕ ਨਾ ਕਰੀਂ, ਤੈਨੂੰ ਹੀ ਨਹੀਂ ਪਤਾ ਕਿ ਅੱਜ ਦੀ ਰਾਤ ਮੈਂ ਖੂਹ 'ਚ ਗਿਰ ਜਾਣਾ ਹੈ, ਤੇ ਤੂੰ ਮੇਰੇ ਬਾਰੇ ਕੀ ਖਾਕ ਦੱਸੇਂਗਾ ਮੈਂ ਕਦੋਂ ਖੂਹ 'ਚ ਗਿਰਨਾ ਹੈ? ਕਹਿੰਦੇ ਨੇ, ਸੁਕਰਾਤ ਘਰ ਆ ਕੇ ਉਸਨੇ ਜੋਤਿਸ਼ ਵਿਦਿਆ ਦੇ ਸਾਰੇ ਗ੍ਰੰਥ ਫਾੜ ਦਿੱਤੇ, ਅੱਗ ਲਾ ਦਿੱਤੀ। ਕਹਿਣ ਲੱਗੇ, ਸਭ ਗਲਤ ਹੈ, ਮੇਰੇ ਨਾਲ ਕੱਲ੍ਹ ਕੀ ਹੋਣਾ ਹੈ ਪਰਮਾਤਮਾ ਜਾਣਦਾ ਹੈ। ਬਿਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਕਿਆ ਜਾਣੋ ਬਾਬਾ ਰੇ। ਇੱਕ ਬੀਜ ਬੋਈਏ, ਫਲ ਤੱਕ ਪਹੁੰਚਦਿਆਂ ਪਹੁੰਚਦਿਆਂ ਵਿਚਕਾਰ ਸਮੇਂ ਦਾ ਗੈਪ ਹੈ। ਕੀਤੇ ਹੋਏ ਕਰਮ ਫਲੀਭੂਤ ਹੁੰਦੇ ਨੇ, ਸੁੱਖ ਦੁੱਖ। ਕਬੀਰ ਕਹਿੰਦੇ, ਮੈਨੂੰ ਹੁਣ ਕੁਛ ਨਹੀਂ ਪਤਾ ਮੈਂ ਕੀ ਕੀਤਾ ਸੀ ਤੇ ਕੀ ਮੈਨੂੰ ਮਿਲ ਰਿਹਾ ਹੈ। ਬੀਜ ਬੋਣਾ ਤੇ ਬੀਜ ਦਾ ਫਲ ਤੱਕ ਅਪੜਨਾ, ਵਿਚਕਾਰ ਗੈਪ ਹੈ, ਸਮੇਂ ਦਾ ਗੈਪ ਹੈ, ਤੇ ਪਤਾ ਨਹੀਂ ਚੱਲਦਾ ਕੀ ਕੀਤਾ ਸੀ, ਕੀ ਬੋਇਆ ਸੀ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ। ਪਰ ਬਿਨਾਂ ਬੋਏ ਹੋਏ ਬੀਜ ਤੋਂ ਫਲ ਨਹੀਂ ਆਉਂਦਾ, ਬਿਨਾਂ ਕਰਮ ਤੋਂ ਦੁੱਖ ਸੁੱਖ ਨਹੀਂ ਆਉਂਦਾ। ਰੱਬ ਨੇ ਨਿਯਮ ਬਣਾਇਆ, ਪ੍ਰਭੂ ਨੇ ਨਿਯਮ ਬਣਾਇਆ, ਕਰਮ ਦੀ ਜ਼ਿੰਮੇਵਾਰੀ ਮਨੁੱਖ ਨਾਲ ਆਇਦ ਹੁੰਦੀ ਹੈ, ਬੰਦੇ ਨਾਲ ਆਇਦ ਹੁੰਦੀ ਹੈ। ਹਰ ਮਨੁੱਖ ਦਾ ਇੱਕੋ ਹੀ ਭਵਿੱਖ ਹੈ, ਪਰਮਾਤਮਾ ਹੋਣਾ। ਔਰ ਜਿਤਨੇ ਚਿਰ ਤੱਕ ਸੁਭਾਅ ਇਹਦਾ ਪਰਮਾਤਮਾ ਵਰਗਾ ਨਹੀਂ ਆਉਂਦਾ, ਜੰਮਦਾ ਰਹੇਗਾ, ਮਰਦਾ ਰਹੇਗਾ, ਜੰਮਦਾ ਰਹੇਗਾ, ਮਰਦਾ ਰਹੇਗਾ। ਇਸ ਵਾਸਤੇ ਧੰਨ ਗੁਰੂ ਨਾਨਕ ਵਕਤ ਦੇ ਪੈਗੰਬਰੀ ਪੁਰਸ਼ ਨੇ ਸਾਨੂੰ ਸ਼ਬਦ ਨਾਲ ਜੋੜ ਦਿੱਤਾ, ਜੋ ਨਾ ਜੰਮਦਾ ਹੈ ਨਾ ਮਰਦਾ ਹੈ। ਸਾਨੂੰ ਪ੍ਰਭੂ ਨਾਲ ਜੋੜ ਦਿੱਤਾ, ਨਾ ਜੰਮਦਾ ਹੈ ਨਾ ਮਰਦਾ ਹੈ। ਪਰ ਬਦਕਿਸਮਤੀ ਇਹ ਹੈ, ਡਾਕਟਰ ਮੁਹੰਮਦ ਇਕਬਾਲ ਨੇ ਇੱਕ ਬਾਂਗੇ ਦਰਾ ਕਿਤਾਬ ਲਿਖੀ ਹੈ, ਸੰਨ 1930 ਦੇ ਵਿੱਚ ਕਿਧਰੇ ਛਪੀ ਸੀ ਲਾਹੌਰ ਦੇ ਵਿੱਚ। ਬੜੀ ਕੀਮਤੀ ਹੈ। ਹੁਣ ਤੇ ਉਹਨੂੰ ਪੰਜਾਬੀ ਰੂਪ ਵੀ ਦਿੱਤਾ ਹੈ ਪੰਜਾਬੀ ਭਾਸ਼ਾ ਵਿਭਾਗ ਨੇ।
ਉਹਦੇ 'ਚ ਇਕਬਾਲ ਕਹਿੰਦਾ ਹੈ, ਰੂਏ ਜ਼ਮੀਨ ਤੇ ਦੋ ਅਵਤਾਰੀ ਪੁਰਸ਼ ਨਹੀਂ ਸਮਝੇ ਗਏ। ਕਿਹੜੇ? ਇੱਕ ਮਹਾਤਮਾ ਬੁੱਧ, ਇੱਕ ਗੁਰੂ ਨਾਨਕ। ਇਹ ਦੋ ਨਹੀਂ ਸਮਝੇ ਗਏ। ਕਿਉਂ? ਇਹਨਾਂ ਨੇ ਸਚਾਈ ਨੂੰ ਢੱਕ ਕੇ ਨਹੀਂ ਪੇਸ਼ ਕੀਤਾ, ਨੰਗਾ ਹੀ ਪੇਸ਼ ਕਰ ਦਿੱਤਾ। ਇਹ ਲਓ, ਇਹ ਸਚਾਈ। ਬਾਕੀ ਪੈਗੰਬਰੀ ਪੁਰਸ਼ਾਂ ਨੇ ਥੋੜਾ ਜਿਹਾ ਢੱਕਿਆ ਵੀ ਬੰਦੇ ਨੂੰ ਪਚੇਗੀ ਨਹੀਂ ਗੱਲ, ਹਜ਼ਮ ਨਹੀਂ ਹੋਵੇਗੀ, ਅਗਲੇ ਦਾ ਹਾਜ਼ਮਾ ਦੇਖ ਕੇ ਬੋਲੇ। ਉਹ ਕਹਿੰਦਾ ਹੈ, ਗੁਰੂ ਨਾਨਕ ਤੇ ਮਹਾਤਮਾ ਬੁੱਧ ਨੇ ਅਗਲੇ ਦੀ ਫਿਕਰ ਨਹੀਂ ਕੀਤੀ, ਸਚਾਈ ਰੱਖ ਦਿੱਤੀ ਸਾਹਮਣੇ। ਦੋਹਾਂ ਬਾਰੇ ਇਕਬਾਲ ਦੇ ਖਿਆਲ ਮੁਖਤਸਰ। शमा गौतम जल रही है महफ़िले अग़यार में। ਸਦਾਚਾਰ ਦੀ ਸ਼ਮਾ ਗੌਤਮ ਦੀ ਅਗਿਆਰਾਂ ਦੀ ਮਹਿਫਿਲ ਦੇ ਵਿੱਚ, ਮਕਾਰਾਂ ਦੀ ਮਹਿਫਿਲ ਦੇ ਜਲਦੀ ਪਈ। ਨਾਨਕ ਦਾ ਦੀਵਾ ਕਿੱਥੇ ਜਲ ਰਿਹਾ ਹੈ? शमा हक से जो मुनव्वर हो, वो ये महफ़िल न थी, बारिशे रहमत हुई पर ज़मीं काबिल न ਸੀ। ਅਗਿਆਰਾਂ ਦੀ ਮਹਿਫਿਲ ਦੇ ਵਿੱਚ ਜਲਿਆ ਦੀਪਕ ਗੌਤਮ ਦਾ, ਅੰਧਿਆਂ ਦੀ ਮਹਿਫਿਲ ਦੇ ਵਿੱਚ ਦੀਪਕ ਜਲਿਆ ਨਾਨਕ ਦਾ। ਅੰਧਿਆਂ ਦੀ ਮਹਿਫਿਲ। शमा हक से जो मुनव्वर हो। ਗੁਰੂਆਂ ਦੀ ਧਰਤੀ ਪੰਜਾਬ, ਇੱਥੇ ਹੀ ਮੈਂ ਨਹੀਂ ਦੇਖਦਾ ਉਹ ਚਾਨਣਾ ਹੋਵੇ ਜਿਹੜਾ ਗੁਰੂ ਨਾਨਕ ਨੇ ਜਗਤ ਦੇ ਸਾਹਮਣੇ ਰੱਖਿਆ। ਲੋਕੀ ਅੰਧੇਰੇ 'ਚ ਪਏ ਭਟਕਦੇ ਨੇ। ਪਿੰਡ ਪਿੰਡ ਦੇ ਜਾਓ, ਸ਼ਹਿਰ ਸ਼ਹਿਰ ਦੇ ਜਾਓ, ਪੂਰਨ ਸਿੱਖ ਲੱਭਣਾ ਤੇ ਬੜਾ ਔਖਾ ਹੈ, ਪਰ ਪਿੰਡ ਪਿੰਡ ਦੇ ਤੁਹਾਨੂੰ 10-10 ਗੁਰੂ ਮਿਲ ਜਾਣਗੇ। ਆਪ ਭਟਕੇ ਹੋਏ ਨੇ ਤੇ ਰੱਬ ਦਾ ਮਾਰਗ ਪਏ ਦੱਸਦੇ ਨੇ, ਇਹ ਤੇ ਮਿਲ ਜਾਣਗੇ। ਗੁਰੂਆਂ ਦੀ ਇਹ ਧਰਤੀ, ਨੌ ਖੰਡ ਪ੍ਰਿਥਮੀ ਦਾ ਗੁਰੂ ਨਾਨਕ ਨੇ ਭਰਮਣ ਕੀਤਾ। ਇਕਬਾਲ ਕਹਿੰਦਾ ਕੀਤਾ ਹੋਵੇ, ਕਦਮ ਕਦਮ ਤੇ ਗੁਰੂ ਨਾਨਕ ਨੇ ਸੱਚ ਦਾ ਦੀਵਾ ਜਲਾਇਆ, ਪਰ ਮਹਿਫਿਲ ਤੇ ਅੰਧਿਆਂ ਦੀ ਸੀ। ਇਕਬਾਲ, ਡਾਕਟਰ ਮੁਹੰਮਦ ਇਕਬਾਲ, ਉਹਨੇ ਸੱਚਾਈ ਬਿਆਨ ਕਰ ਦਿੱਤੀ। ਇਸ ਮੁਸਲਮਾਨ ਸ਼ਾਇਰ ਨੇ ਹਕੀਕਤ ਰੱਖ ਦਿੱਤੀ ਹੈ, ਦੋ ਬੰਦੇ ਨਹੀਂ ਸਮਝੇ ਗਏ, ਇਹਨਾਂ ਨੇ ਨੰਗਾ ਹੀ ਚਾਨਣਾ ਰੱਖ ਦਿੱਤਾ ਹੈ, ਨੰਗੀ ਸੱਚਾਈ ਰੱਖ ਦਿੱਤੀ। ਮਨੁੱਖ ਦੀ ਇਤਨੀ ਤਾਬ ਨਹੀਂ ਸੀ। ਤੋ ਮੈਂ ਅਰਜ਼ ਕਰ ਰਿਹਾ, ਜੈਸੇ ਮਨਸੂਰ ਦੀ ਜ਼ਬਾਨ ਚੋਂ ਨਿਕਲਿਆ ਅਨਲ ਹੱਕ, ਪਤਾ ਉਹਦਾ ਮੁਰਸ਼ਦ ਜੁਨੈਦ ਕੀ ਕਹਿੰਦਾ ਹੈ? ਐ ਮੇਰੇ ਬੱਚੇ, ਲੋਕਾਂ ਦੀ ਇਤਨੀ ਤਾਬ ਨਹੀਂ ਆਉਂਦੀ, ਇਤਨੀ ਸੱਚਾਈ ਨਹੀਂ ਸੁਣ ਸਕਣਗੇ।
ਤੂੰ ਔਖਾ ਹੋਵੇਂਗਾ, ਇਸ ਵਾਸਤੇ ਆਇੰਦਾ ਫਿਰ ਤੂੰ ਨਹੀਂ ਕਹਿਣਾ ਅਨਲ ਹੱਕ। ਅੱਜ ਡੇਰਾ ਸੀ, ਆਸ਼ਰਮ ਸੀ ਜੁਨੈਦ ਦਾ, ਇਰਾਕ ਦੀ ਗੱਲ ਹੈ। ਅੱਜ ਤੂੰ ਆਖਿਆ, ਆਇੰਦਾ ਨਹੀਂ ਕਹਿਣਾ। ਕਹਿਣ ਲੱਗਾ, ਅੱਛਾ ਮੇਰੇ ਮੁਰਸ਼ਿਦ, ਮੈਂ ਨਹੀਂ ਕਵਾਂਗਾ। ਪਰ ਜੁਨੈਦ ਕਹਿੰਦਾ, ਨਹੀਂ, ਇੰਜ ਨਹੀਂ, ਮੈਂ ਤੇਰੇ ਸੁਭਾਅ ਨੂੰ ਜਾਣਦਾ, ਤੂੰ ਖੁਦਾ ਦੀ ਕਸਮ ਚੁੱਕ, ਖੁਦਾ ਦੀ ਕਸਮ ਖਾ ਔਰ ਕਹਿ ਦੇ, ਮੈਂ ਅਨਲ ਹੱਕ ਨਹੀਂ ਕਵਾਂਗਾ। ਜਦ ਮੁਰਸ਼ਿਦ ਨੇ ਆਖਿਆ ਤਾਂ ਉਹਨੇ ਕਹਿ ਦਿੱਤਾ, ਕਸਮ ਖੁਦਾ, ਮੈਂ ਅਨਲ ਹੱਕ ਨਹੀਂ ਕਵਾਂਗਾ, ਨਹੀਂ ਕਵਾਂਗਾ। ਉਸੇ ਹੀ ਰਾਤ ਨੂੰ ਬਗਦਾਦ ਦੇ ਨਵਾਬ ਨੇ ਜਿਹੜੇ ਚੋਟੀ ਦੇ ਫਕੀਰ ਸਨ, ਸਾਧੂ ਸਨ, ਉਹਨਾਂ ਨੂੰ ਦਾਵਤ ਦਿੱਤੀ ਸੀ, ਜਿਹਨੂੰ ਅਸੀਂ ਬ੍ਰਹਮ ਭੋਜ ਕਹਿ ਦਿੰਦੇ ਹਾਂ ਇੱਥੇ। ਸਾਰੇ ਫਕੀਰਾਂ ਨੂੰ ਬੁਲਾਇਆ ਸੀ, ਘਰ ਵਿੱਚ ਉਹਨਾਂ ਦੇ ਲਈ ਭੋਜਨ ਬਣਾਇਆ ਸੀ। ਜੁਨੈਦ ਨੂੰ ਵੀ ਬੁਲਾਇਆ ਸੀ, ਬਈ ਆਪਣੇ ਡੇਰੇ ਦੇ ਤਮਾਮ ਚੇਲਿਆਂ ਸਮੇਤ ਪਹੁੰਚੀਂ। ਜੁਨੈਦ ਇਰਾਕ ਦੇ ਚੋਟੀ ਦਾ ਫਕੀਰ ਸੀ, ਸਭ ਤੋਂ ਵੱਡਾ ਸੀ ਉਸ ਜ਼ਮਾਨੇ 'ਚ। ਸਚਾਈ ਕਰਕੇ ਵੀ, ਗਿਆਨ ਕਰਕੇ ਵੀ, ਆਤਮ ਰਸ ਕਰਕੇ ਵੀ, ਅਭਿਆਸ ਕਰਕੇ ਵੀ, ਸਮਝ ਕਰਕੇ ਵੀ। ਜਿਉਂ ਸ਼ਾਮ ਨੂੰ ਤਿਆਰ ਹੋ ਕੇ ਜੁਨੈਦ ਦਾਵਤ ਦੇ ਜਾਣ ਲੱਗਾ, ਉਹਨੇ ਮਨਸੂਰ ਨੂੰ ਕਹਿ ਦਿੱਤਾ, ਬੇਟਾ, ਰੋਟੀ ਤੂੰ ਵੀ ਖਾਣੀ ਹੋਣੀ ਆ, ਚੱਲ ਮੇਰੇ ਨਾਲ, ਅੱਜ ਬਾਦਸ਼ਾਹ ਦੇ ਘਰ ਦਾਵਤ ਹੈ, ਉੱਥੇ ਖਾ ਲੈ। ਮੁਰਸ਼ਿਦ ਦਾ ਹੁਕਮ ਸੁਣ ਕੇ ਮਨਸੂਰ ਖੜਾ ਹੋ ਗਿਆ, ਨਾਲ ਚੱਲ ਪਿਆ। ਇੱਕ ਅੰਦਾਜ਼ੇ ਦੇ ਮੁਤਾਬਕ ਕੋਈ 70-75 ਦੇ ਕਰੀਬ ਫਕੀਰ ਪਹੁੰਚੇ ਸਨ। ਇਸਲਾਮੀ ਢੰਗ ਹੈ, ਬਹੁਤ ਵੱਡਾ ਇੰਜ ਗੋਲ ਦਾਇਰਾ ਬਣਾ ਕੇ ਦਸਤਰਖਾਨ ਵਿਚਕਾਰ ਸਜਾਇਆ ਗਿਆ। ਸਾਰੇ ਫਕੀਰ ਇੰਜ ਚੌਕੜਾ ਮਾਰ ਕੇ ਗੋਲ ਦਾਇਰੇ 'ਚ ਬੈਠੇ ਨੇ, ਵਿਚਕਾਰ ਬਾਦਸ਼ਾਹ ਵੀ ਬੈਠਾ। ਹੁਣ ਇਤਨੇ ਫਕੀਰ ਹੋਵਨ ਤੇ ਕੁਦਰਤੀ ਗੱਲ ਤੇ ਰੱਬ ਦੀ ਚੱਲਣੀ ਸੀ, ਪਰਮਾਤਮਾ ਦੀ ਚੱਲਣੀ ਸੀ। ਇੱਕ ਇੱਕ ਨੇ ਆਪਣਾ ਆਪਣਾ ਅਨੁਭਵ ਸੁਣਾਣਾ ਸ਼ੁਰੂ ਕੀਤਾ। ਅਜੇ ਸੱਤਵਾਂ ਫਕੀਰ ਰੱਬ ਦੀ ਕੋਈ ਗੱਲ ਸੁਣਾ ਰਿਹਾ ਸੀ, ਬੜੀ ਉੱਚੀ ਆਵਾਜ਼ ਵਿੱਚ ਮਨਸੂਰ ਦੇ ਕੰਠ ਤੋਂ ਨਿਕਲ ਗਿਆ, ਅਨਲ ਹੱਕ, ਅਨਲ ਹੱਕ, ਅਨਲ ਹੱਕ। ਕਾਬੂ ਨਾ ਕਰ ਸਕਿਆ।
ਬਾਦਸ਼ਾਹ ਆਪੇ ਤੋਂ ਬਾਹਰ ਹੋ ਗਿਆ। ਜੁਨੈਦ ਨੂੰ ਕਹਿੰਦਾ, ਤੂੰ ਕਾਫਰ ਨੂੰ ਨਾਲ ਲਿਆਇਆ? ਇਸਲਾਮੀ ਜਗਤ ਵਿੱਚ ਕੋਈ ਅਨਲ ਹੱਕ ਕਵੇ ਤੇ ਕਾਫਰ ਹੈ, ਉੱਥੇ ਨਹੀਂ ਬਰਦਾਸ਼ਤ ਕਰਦੇ। ਇਹ ਕਾਫਰ ਨੂੰ ਤੂੰ ਨਾਲ ਲਿਆਇਆ? ਇਹ ਕਾਫਰ ਤੇਰੇ ਨਾਲ ਰਹਿੰਦਾ ਹੈ? ਇਹ ਕਾਫਰ ਤੇਰਾ ਚੇਲਾ ਹੈ? ਹੁਣ ਜੁਨੈਦ ਚੁੱਪ। ਖੈਰ, ਪਕੜਿਆ ਗਿਆ ਮਨਸੂਰ। 15 ਦਿਨ ਉਸ ਤੇ ਮੁਕੱਦਮਾ ਚੱਲਿਆ ਤੇ 15 ਦਿਨਾਂ ਤੋਂ ਬਾਅਦ ਕਾਜ਼ੀਆਂ ਨੇ ਫਤਵਾ ਲਾਇਆ, ਇਹਨੂੰ ਸਜ਼ਾਏ ਮੌਤ ਦਿਓ, ਕੁਫਰ ਬੋਲਦਾ ਹੈ। ਤੇ ਸਜ਼ਾਏ ਮੌਤ ਕਿਸ ਤਰ੍ਹਾਂ ਦਿਓ? ਸੂਲੀ ਤੇ ਚਾੜੋ, ਪਰ ਸੂਲੀ ਤੋਂ ਚਾੜਨ ਤੋਂ ਪਹਿਲੇ ਇਸ ਨੂੰ ਪੱਥਰ ਵੀ ਮਾਰੋ, ਜਿਹਨੂੰ ਸੰਗਸਾਰ ਕਰਨਾ ਕਹਿੰਦੇ। ਇੰਨੀ ਕਰੜੀ ਸਜ਼ਾ ਉਸ ਫਕੀਰ ਨੂੰ। ਬਹੁਤ ਵੱਡੀ ਭੀੜ ਦੇ ਵਿੱਚ ਮਨਸੂਰ ਨੂੰ ਲਿਆਂਦਾ ਗਿਆ। ਬੜੀਆਂ ਕਰੜੀਆਂ ਸਜ਼ਾਵਾਂ ਮੁਗਲਾਂ ਦੇ ਨਾਲ ਇਸ ਦੇਸ਼ ਦੇ ਵਿੱਚ ਵੀ ਆਈਆਂ ਸਨ। ਇਹ ਤੱਤੀ ਤਵੀ ਤੇ ਬਿਠਾਣਾ, ਗਰਮ ਰੇਤਾ ਪਾਣਾ, ਚਰਖੜੀਆਂ ਤੇ ਚਾੜ੍ਹਨਾ, ਇਸ ਤਰ੍ਹਾਂ ਦੀਆਂ ਕਰੜੀਆਂ ਸਜ਼ਾਵਾਂ ਅਰਬ ਦੇਸ਼ ਤੋਂ ਇੱਥੇ ਆਈਆਂ, ਭਾਰਤ ਦੀਆਂ ਨਹੀਂ ਨੇ। ਤੇ ਹੁਣੇ ਤੱਕ ਅਫਗਾਨਿਸਤਾਨ ਦੇ ਸਰੇਆਮ ਫਾਂਸੀ ਦਿੰਦੇ ਰਹੇ ਨੇ, ਸਰੇਆਮ ਔਰਤਾਂ ਨੂੰ ਗੋਲੀ ਨਾਲ ਉਡਾਉਂਦੇ ਰਹੇ, ਸਰੇਆਮ। ਖੈਰ, ਮੁਖਤਸਰ ਮੈਂ ਅਰਜ਼ ਕਰਾਂ। ਉਸ ਭੀੜ ਵਿੱਚ ਸੂਲੀ ਦੇ ਕੋਲ ਖੜਾ ਹੈ ਮਨਸੂਰ, ਹੱਥ ਪੈਰ ਉਸ ਦੇ ਬੰਨ੍ਹੇ ਹੋਏ ਨੇ। ਜੁਨੈਦ ਵੀ ਪਹੁੰਚਿਆ ਹੈ ਔਰ ਕੋਲ ਗਿਆ ਹੈ ਮਨਸੂਰ ਦੇ। ਮੁਖਤਸਰ ਮੈਂ ਅਰਜ਼ ਕਰਦਾ ਪਿਆ, ਇਤਿਹਾਸ ਦਾ ਨਿੱਕਾ ਜਿਹਾ ਵਰਕਾ, ਵਰਨਾ ਲੰਬਾ ਚੌੜਾ ਇਤਿਹਾਸ ਹੈ। ਜੁਨੈਦ ਕੋਲ ਪਹੁੰਚਿਆ, ਸਿਰ ਝੁਕਾ ਕੇ ਮਨਸੂਰ ਨੇ ਸਲਾਮ ਕੀਤਾ ਹੈ ਆਪਣੇ ਮੁਰਸ਼ਿਦ ਨੂੰ। ਜੁਨੈਦ ਦੇ ਮੂੰਹੋਂ ਜਿਹੜੇ ਬੋਲ ਨਿਕਲਣੇ ਨੇ, ਬੜੇ ਧਿਆਨ ਨਾਲ ਸੁਣਨਾ। ਮਨਸੂਰ, ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਪਾਗਲਪਨ ਲੱਗਦਾ ਹੈ। ਬੇਈਮਾਨਾਂ ਦੀ ਭੀੜ ਵਿੱਚ ਇਤਨਾ ਇਮਾਨਦਾਰ ਹੋ ਜਾਣਾ ਵੀ ਕਠਿਨਾਈ ਹੈ, ਕਠਿਨਾਈ ਹੈ। ਮੂਰਖਾਂ ਦੀ ਇਸ ਲੰਬੀ ਚੌੜੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ, ਇਹ ਵੀ ਮੈਨੂੰ ਮੂੜਤਾ ਲੱਗਦੀ ਹੈ।
ਮੈਂ ਰਾਤ ਅਰਜ਼ ਕੀਤੀ ਸੀ ਨਾ, ਮਹਾਤਮਾ ਬੁੱਧ ਨੇ ਆਨੰਦ ਨੂੰ ਕਿਹਾ ਸੀ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਆਉਂਦੀ। ਇਹ ਵੀ ਮੈਂ ਅਰਜ਼ ਕਰਦਾ, ਚੋਰਾਂ ਦੀ ਭੀੜ ਹੋਵੇਗੀ, ਬੇਈਮਾਨਾਂ ਦੀ ਭੀੜ ਹੋਵੇਗੀ, ਝੂਠਿਆਂ ਦੀ ਭੀੜ ਹੋਵੇਗੀ, ਭਗਤਾਂ ਦੀ ਕਦੀ ਭੀੜ ਨਹੀਂ ਆਉਂਦੀ। हजारों साल नरगिस अपनी बेनूरी पे रोती है, बड़ी मुश्किल से होता है चमन में दीदा-वर पैदा। ਇਹ ਤਾਂ ਕਦੀ ਕਦਾਈ ਕੋਈ ਐਸਾ ਫੁੱਲ ਖਿੜਦਾ ਹੈ ਜੋ ਮਨੁੱਖਤਾ ਨੂੰ ਮੁਅੱਤਰ ਕਰ ਦਿੰਦਾ ਹੈ। ਖੈਰ, ਜੁਨੈਦ ਕਹਿਣ ਲੱਗਾ, ਮੂਰਖਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ, ਇਹ ਵੀ ਮੈਨੂੰ ਅੱਜ ਮੂਰਖਤਾ ਲੱਗਦੀ ਹੈ। ਪਾਗਲਾਂ ਦੀ ਭੀੜ ਵਿੱਚ ਇਤਨਾ ਮਹਾਨ ਆਲਮ ਫਾਜ਼ਲ ਹੋ ਜਾਣਾ, ਮੈਨੂੰ ਇਹ ਵੀ ਪਾਗਲਪਣ ਅੱਜ ਲੱਗਦਾ ਪਿਆ। ਫਿਰ ਅੱਖਾਂ ਦੇ ਵਿੱਚ ਹੰਝੂ ਨੇ, ਐ ਮੇਰੇ ਬੱਚੇ, ਮੈਂ ਤੈਨੂੰ ਬਚਾ ਨਹੀਂ ਸਕਦਾ, ਕਿਉਂਕਿ ਪਾਗਲਾਂ ਦੀ ਭੀੜ ਹੈ। ਭੀੜ ਤੇ ਹਮੇਸ਼ਾ ਦੁਸ਼ਟਾਂ ਦੀ ਆਉਂਦੀ ਹੈ, ਭੀੜ ਤੇ ਹਮੇਸ਼ਾ ਬੇਈਮਾਨਾਂ ਦੀ ਆਉਂਦੀ ਹੈ, ਭੀੜ ਹਮੇਸ਼ਾ ਕਠੋਰ ਬੰਦਿਆਂ ਦੀ ਆਉਂਦੀ ਹੈ, ਲੋਭੀਆਂ ਦੀ ਆਉਂਦੀ ਹੈ। ਸੰਤਾਂ ਦੀ ਭੀੜ ਨਹੀਂ ਆਉਂਦੀ। ਸੰਤ ਤੇ ਕੋਈ ਇੱਕ ਇੱਕ ਆਉਂਦਾ ਹੈ, ਹਰ ਸ਼ਹਿਰ ਦੇ ਸੰਤ ਵੀ ਨਹੀਂ ਆਉਂਦਾ। ਇਹ ਵੀ ਮੈਂ ਅਰਜ਼ ਕਰ ਦਿਆਂ। ਚੰਦਨ ਤਰ ਨਾ ਬਨ ਬਨ, ਸਾਧ ਨਾ ਪੁਰ ਪੁਰ ਮਾਹਿ। ਸਾਰ ਕਿਤਾਵਲੀ ਦਾ ਕਰਤਾ ਕਹਿੰਦਾ, ਚੰਦਨ ਦਾ ਬੂਟਾ ਹਰ ਜੰਗਲ ਦੇ ਚ ਨਹੀਂ ਆਉਂਦਾ, ਰੱਬ ਨਾਲ ਜੁੜੀ ਹੋਈ ਆਤਮਾ ਹਰ ਸ਼ਹਿਰ ਦੇ ਚ ਨਹੀਂ ਆਉਂਦੀ, ਨਹੀਂ ਆਉਂਦੀ, ਕਿਧਰੇ ਕਿਧਰੇ ਆਉਂਦੀ, ਔਰ ਹੁੰਦੀ ਹੈ ਤੇ ਉਹਦੀ ਸਮਝ ਨਹੀਂ ਪੈਂਦੀ। ਸੰਤ ਨੂੰ ਸੰਤ ਹੀ ਸਮਝੇਗਾ। ਪਾਗਲਾਂ ਦੀ ਭੀੜ ਵਿੱਚ ਐ ਮੇਰੇ ਬੱਚੇ ਇਤਨੇ ਸਿਆਣੇ ਹੋ ਜਾਣਾ, ਮੈਨੂੰ ਪਾਗਲਪਣ ਲੱਗਦਾ ਹੈ, ਪਰ ਮੈਂ ਪਾਗਲਾਂ ਤੋਂ ਤੈਨੂੰ ਬਚਾਵਾਂ ਕਿਵੇਂ? ਪਰ ਐ ਮੇਰੇ ਬੱਚੇ, ਮੈਂ ਜਿਹੜਾ ਇੱਥੇ ਆਇਆ ਇਸ ਭੀੜ ਦੇ ਵਿੱਚ, ਤੇਰੇ ਤੇ ਇੱਕ ਗਿਲਾ ਕਰਨ। ਉਹ ਇਹ, ਤੂੰ ਖੁਦਾ ਦੀ ਕਸਮ ਚੁੱਕੀ ਸੀ ਕਿ ਅਨਲ ਹੱਕ ਨਹੀਂ ਕਵਾਂਗਾ, ਪਰ ਤੂੰ ਆਖਿਆ, ਸਰੇਆਮ ਆਖਿਆ, ਬਾਦਸ਼ਾਹ ਬੈਠਾ ਸੀ, ਸਾਰੇ ਫਕੀਰ ਬੈਠੇ ਸਨ, ਤੂੰ ਮੇਰੇ ਸਾਹਮਣੇ ਖੁਦਾ ਦੀ ਕਸਮ ਚੁੱਕੀ ਹੈ, ਨਹੀਂ ਆਖਾਂਗਾ, ਪਰ ਤੂੰ ਆਖਿਆ ਹੈ। ਮਨਸੂਰ ਕਹਿੰਦਾ ਹੈ, ਐ ਮੇਰੇ ਮੁਰਸ਼ਿਦ, ਮੈਂ ਨਹੀਂ ਆਖਿਆ, ਮੈਂ ਨਹੀਂ ਆਖਿਆ। ਮੈਂ ਖੁਦਾ ਦੀ ਕਸਮ ਨਿਭਾਈ ਹੈ, ਨਹੀਂ ਤੋੜੀ, ਪਰ ਜੇ ਖੁਦਾ ਹੀ ਆਖਣ ਲੱਗ ਪਵੇ ਤਾਂ ਮਨਸੂਰ ਕੀ ਕਰੇ, ਮੈਂ ਕੀ ਕਰਾਂ?
ਬੋਲੇ ਸੋ ਨਿਹਾਲ।
ਫਿਰ ਮੈਂ ਕੀ ਕਰਾਂ? ਮੈਂ ਨਹੀਂ ਆਖਿਆ, ਮੈਂ ਨਹੀਂ ਆਖਿਆ। ਇਸਲਾਮੀ ਇਤਿਹਾਸ ਕਹਿੰਦਾ ਹੈ, ਇਹ ਜੁਨੈਦ ਉਸ ਦੇ ਪੈਰੀਂ ਪੈ ਗਿਆ। ਤੂੰ ਨਹੀਂ ਬੋਲਿਆ, ਵਾਕਈ ਖੁਦਾ ਬੋਲਿਆ, ਖੁਦਾ ਬੋਲਿਆ। ਤੂੰ ਤੇ ਚੁੱਪ ਕਰ ਗਿਆ, ਤੂੰ ਤੇ ਖਾਮੋਸ਼ ਹੋ ਗਿਆ।
ਪਰ ਜੁਨੈਦ ਕਹਿੰਦਾ ਹੈ ਉਸ ਭੀੜ ਦੀ ਤਰਫ ਮੁਖਾਤਬ ਹੋ ਕੇ, ਐ ਖੁਦਾ, ਤੇਰੀ ਆਵਾਜ਼ ਨੂੰ ਵੀ ਉਹੀ ਸਮਝੇ ਜੋ ਤੇਰੇ ਜੈਸਾ ਹੋਵੇ। ਕੌਣ ਸਮਝੇ? ਕੌਣ ਸਮਝੇ? ਕਿਸਨੇ ਸਮਝਣਾ ਹੈ? ਇਹ ਖਜ਼ਾਨਾ ਪਿਆ ਹੈ, ਖਸਮ ਦੇ ਬੋਲ ਨੇ, ਕੌਣ ਸਮਝੇ? ਇਹ ਬਾਣੀ ਬਿਰਲੋ ਵਿਚਾਰਸੀ। ਮੈਂ ਅਰਜ਼ ਕਰਾਂ, ਰੋਮ ਰੋਮ ਸਦਕੇ ਹੋ ਜਾਏਗਾ ਇੱਕ ਇੱਕ ਪੰਕਤੀ ਤੋਂ, ਜਿਸ ਦਿਨ ਪੰਕਤੀ ਦੀ ਕੋਈ ਝਲਕ ਸਾਹਮਣੇ ਆ ਗਈ। ਸਭ ਡਿੰਬ ਪਖੰਡ ਤੋਂ ਬਚ ਜਾਓਗੇ।
ਸੋ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਕਥਾ, ਜਿਸ ਦਾ ਟਾਈਟਲ ਸੀਗਾ ਅਨਲ ਹੱਕ, ਜਿਸ ਦੇ ਵਿੱਚ ਮਸਕੀਨ ਜੀ ਨੇ ਦੱਸਿਆ ਕਿ ਸਟਾਰਟਿੰਗ ਤੇ ਕਿ ਇੱਕ ਜੋਤਸ਼ੀ ਖਰਬੂਜਿਆਂ ਦੇ ਖੇਤਾਂ ਦੇ ਵਿੱਚੋਂ ਲੰਘ ਰਿਹਾ ਸੀਗਾ, ਉਹ ਖੂਹ ਦੇ ਵਿੱਚ ਗਿਰ ਜਾਂਦਾ ਹੈ ਤੇ ਉਸ ਦੇ ਨਜ਼ਦੀਕ ਹੀ ਇੱਕ ਬਿਰਧ ਮਾਤਾ, ਜੋ ਕਿ ਖੇਤ ਦੇ ਵਿੱਚ ਕੰਮ ਕਰ ਰਹੀ ਸੀ, ਉਸ ਨੂੰ ਆਵਾਜ਼ ਆਈ ਕਿ ਖੂਹ ਦੇ ਵਿੱਚ ਕੋਈ ਗਿਰ ਗਿਆ ਹੈ। ਉਹ ਮਾਤਾ ਜੀ ਰੱਸਾ ਪਾ ਕੇ ਉਸ ਨੂੰ ਕੱਢਦੇ ਨੇ। ਜਦੋਂ ਉਸ ਨੂੰ ਕੱਢਦੇ ਨੇ, ਉਹ ਜੋਤਸ਼ੀ ਹੁੰਦਾ ਹੈ। ਜੋਤਸ਼ੀ ਕਹਿੰਦਾ ਹੈ, ਮੈਂ ਬਹੁਤ ਵੱਡਾ ਜੋਤਸ਼ੀ ਹਾਂ, ਰਾਜੇ, ਮਹਾਰਾਜੇ, ਬਾਦਸ਼ਾਹ ਮੇਰੇ ਕੋਲ ਪਹਿਲਾਂ ਟਾਈਮ ਲੈਂਦੇ ਨੇ, ਫਿਰ ਮੈਂ ਉਹਨਾਂ ਦਾ ਭਵਿੱਖ ਦੱਸਦਾ ਵਾਂ। ਤੂੰ ਮੇਰੇ ਤੇ ਅਹਿਸਾਨ ਕੀਤਾ ਹੈ, ਪਰਉਪਕਾਰ ਕੀਤਾ ਹੈ। ਤੂੰ ਮੇਰੇ ਕੋਲ ਕੱਲ੍ਹ ਆਈਂ, ਮੈਂ ਸਭ ਤੋਂ ਪਹਿਲਾਂ ਤੇਰਾ ਭਵਿੱਖ ਦੱਸਾਂਗਾ। ਲੇਕਿਨ ਬਜ਼ੁਰਗ ਮਾਤਾ ਕਹਿੰਦੀ ਹੈ, ਪੁੱਤਰਾ, ਤੂੰ ਮੇਰਾ ਇੰਤਜ਼ਾਰ ਨਾ ਕਰੀਂ, ਮੈਂ ਕੋਈ ਨਹੀਂ ਆਣਾ। ਉਹ ਕਹਿੰਦਾ, ਕਿਉਂ ਨਹੀਂ ਆਣਾ? ਤੇ ਮਾਤਾ ਕਹਿੰਦੀ ਹੈ, ਅੱਜ ਰਾਤੀਂ ਮੈਂ ਖੂਹ ਦੇ ਵਿੱਚ ਗਿਰ ਜਾਣਾ ਹੈ, ਤੈਨੂੰ ਇਹੋ ਹੀ ਨਹੀਂ ਪਤਾ ਤੇ ਮੇਰਾ ਭਵਿੱਖ ਤੂੰ ਖਾਕ ਦੱਸਣਾ ਹੈਗਾ। ਤੇ ਇਹ ਗੱਲ ਸੁਣ ਕੇ ਉਸ ਨੂੰ ਯਕੀਨ ਹੋਇਆ ਕਿ ਮੈਂ ਭਵਿੱਖ ਨਹੀਂ ਦੱਸ ਸਕਦਾ, ਤੇ ਉਸਨੇ ਆਪਣੀ ਸਾਰੀ ਜੋਤਸ਼ੀ ਦੀਆਂ ਕਿਤਾਬਾਂ ਨੂੰ ਅੱਗ ਲਾ ਦਿੱਤੀ। ਦੋਸਤੋ, ਇਹ ਵਾਕਈ ਸੱਚ ਹੈ, ਕੋਈ ਬੰਦਾ ਕਿਸੇ ਦਾ ਭਵਿੱਖ ਨਹੀਂ ਦੱਸ ਸਕਦਾ। ਮਹਾਰਾਜ ਗੁਰਬਾਣੀ ਦੇ ਵਿੱਚ ਵੀ ਫਰਮਾਉਂਦੇ ਹਨ, ਜਾ ਕਰਤਾ ਸਿਰਟੀ ਕੋ ਸਾਜੇ, ਆਪੇ ਜਾਣੇ ਸੋਈ। ਸੋ ਕੋਈ ਬੰਦਾ ਕਿਸੇ ਦਾ ਭਵਿੱਖ ਨਹੀਂ ਦੱਸ ਸਕਦਾ। ਅਗਰ ਕੋਈ ਬੰਦਾ ਭਵਿੱਖ ਦੱਸ ਵੀ ਸਕਦਾ ਹੈ, ਤੇ ਉਹਦੇ ਤੇ ਆਉਣ ਵਾਲੀ ਮੁਸੀਬਤ ਨੂੰ ਨਹੀਂ ਰੋਕ ਸਕਦਾ। ਉਹ ਖਾਲੀ ਅਕਾਲ ਪੁਰਖ ਵਾਹਿਗੁਰੂ ਦੇ ਹੱਥ 'ਚ ਹੀ ਹੈਗਾ, ਕਿਸ ਨੂੰ ਕੀ ਦੇਣਾ ਹੈ, ਕੀ ਨਹੀਂ ਦੇਣਾ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਸੋ ਦੋਸਤੋ, ਇਹ ਸੀ ਅੱਜ ਦੀ ਬੜੀ ਹੀ ਪਿਆਰੀ ਕਥਾ ਸਾਡੀ। ਆਪ ਜੀ ਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਦੇ ਵਿੱਚ ਸਾਨੂੰ ਦੱਸਣਾ। ਅਗਰ ਆਪ ਜੀ ਨੂੰ ਸਾਡੀ ਵੀਡੀਓ ਅੱਛੀ ਲੱਗੀ ਹੋਵੇ, ਸਾਡੀ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।